ਜੀ ਨਾ ਟਟਾ ਕੁਲਵੰਤ ਸਿੰਘ ਜੀ ਜਿਹੜਾ ਬੰਦਾ ਪੰਡ ਤੇ ਆਉਣਾ ਪਿਆਰ ਗਿਆ ਜੀ ਸੀ ਲੱਗਦਾ ਸੀ ਸਵੀਰ ਕੌਰ ਦਾ ਭਰਾ ਜੀ ਜਿਹੜਾ ਮੇਰਾ ਡੈਡ ਵੱਡੀ ਨਿਕਲੀ ਹੈ ਇਹਦਾ ਕੀ ਲੱਗਦਾ ਇਹਦਾ ਜੀ ਮੇਰਾ ਪਨੋਜਾ ਜੀ ਮੈਂ ਆਲਾ ਸੀ ਇਹ ਮਾਮਲਾ ਜੀ ਕੀ ਕਹਿ ਸਕਦੇ ਆ ਜੀ ਇਹਨਾਂ ਦਾ ਮੰਨ ਕੇ ਚੱਲੋ ਵੀ ਕਾਫੀ ਸਿਰ ਤੋਂ ਆਉਣਾ ਜਾਣਾ 2.5 ਸਾਲ ਹੋ ਗਏ ਜੀ ਇਹ ਵੀ ਜਾਂਦੇ ਆਉਂਦੇ ਸੀ ਉਹ ਵੀ ਆਉਂਦੇ ਜਾਂਦੇ ਸੀ ਤੇ ਮੈਂ ਇਹਨਾਂ ਨੂੰ ਬਹੁਤ ਰੋਕਿਆ ਸੀ ਕਿ ਜੀ ਉਹ ਪਹਿਲਾਂ ਘਰੇ ਲੜਪੇ ਸੀਗੇ ਮੈਂ ਉਹਨਾਂ ਨੂੰ ਘਰੇ ਆ ਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਨਾ ਕਰੋ ਵੀ ਤੁਸੀਂ ਬੇਕਾਰ ਖੋਈ ਜਾਨੇ ਹਾਂ ਘਰ ਉਹ ਮੈਂ ਇਹਨਾਂ ਨੂੰ ਕਿਹਾ ਤਾਂ ਲੜਿਆ ਮੇਰੇ ਨਾਲ ਇਹ ਲੜਪੇ ਜੀ ਮੈਨੂੰ ਤੋਂ 10000 ਰੁਪਇਆ ਲੈ ਲੈ ਇਹਨਾਂ ਨੇ ਮੈਨੂੰ ਬੁਲਾਉਣਾ ਹਟ ਗਏ ਸੀ ਤਿੰਨ ਸਾਲ ਹੋ ਗਏ ਜੀ ਮੇਰੇ ਨਾਲ ਵਰਤਦੇ ਨਹੀਂ ਸੀ ਇਹਨਾਂ ਨੂੰ ਵੀ ਮੈਂ ਇੱਕ ਦਿਨ ਫੋਨ ਲਾ ਕੇ ਕਿਹਾ ਮਖਾ ਵੀ ਤੁਸੀਂ ਮੇਰੇ ਤੋਂ ਮੈਂ ਨਹੀਂ ਆਪਦੀ ਭੈਣ ਨਾਲ ਵਰਤਦਾ ਤਾਂ ਮਖਾ ਵੀ ਤੁਸੀਂ ਇਹ ਗਲਤ ਕੰਮ ਨਾ ਕਰੋ ਵੀ ਮੈਂ ਜੇ ਸਾਨੂੰ ਦੇਖ ਲਿਆ ਤਾਂ ਵੀ ਮੈਂ ਜਰਨਾ ਨਹੀਂ ਹੁਣ ਕੀ ਹੋਇਆ ਸੀ ਹੁਣ ਕੀ ਹੋਣਾ ਜੀ ਮੈਂ ਇਹਨੂੰ ਫੋਨ ਲਾ ਕੇ ਦੱਸਿਆ ਇਹਨਾਂ ਨੇ ਵੀ ਐ ਕਰਕੇ ਕੰਮ ਤੇ ਗਿਆ ਸੀ ਇੱਥੋਂ ਗਾਇਬ ਹੋਇਆ ਬੰਦਾ ਮੈਂ ਇਹਨਾਂ ਦੇ ਨਾਲ ਖੜਾ ਹਾਂ ਜੀ ਹੁਣ ਵੀ ਮੈਂ ਇਹਨਾਂ ਦੇ ਨਾਲ ਆ ਮੈਂ ਪਹਾੜ ਰਿਆ ਸੀਗਾ ਇਹਨਾਂ ਨੂੰ ਪੁੱਛ ਰਿਹਾ ਸੀ ਮੈਂ ਆਪਦੀ ਭੈਣ ਨੂੰ ਵੀ ਪੁੱਛਿਆ ਵੀ ਮੈਨੇ ਮੈਨੂੰ ਇਹ ਦੱਸ ਦੋ ਵੀ ਸਾਡਾ ਭਾਈ ਕਿੱਥੇ ਹੈ ਠੀਕ ਹੈ ਵੀ ਤੁਹਾਡੇ ਤੇ ਮੈਂ ਕੋਈ ਕਾਰਵਾਈ ਨਹੀਂ ਹੋਣ ਦਿੰਦਾ ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ ਜੀ ਮੈਂ ਇਹਨਾਂ ਨੂੰ ਵੀ ਪੁੱਛਿਆ ਉਹਨਾਂ ਨੂੰ ਵੀ ਪੁੱਛਿਆ ਇਹ ਵੀ ਮੈਨੂੰ ਹਜੇ ਇਹ ਕਹੀ ਗਏ ਕਹਿੰਦੇ ਕਿ ਹੈਗਾ ਹੈਗਾ ਪਹਾੜਾਂਗੇ ਅਸੀਂ ਫਲਾਣੇ ਚੇਲੇ ਕੋਲੇ ਜਾਂਨੇ ਫਲਾਣੇ ਬਾਬੇ ਕੋਲੇ ਜਾਂਨੇ ਅਸੀਂ ਪਤਾ ਕਰਦੇ ਆ ਇਹ ਹੀ ਕਹੀ ਗਏ ਮੈਨੂੰ ਜੀ ਆ ਮੇਰੇ ਨਾਲ ਸਾਰਾ ਇਹਨਾਂ ਨੇ ਘਟਨਾ ਵਰਤੀ ਹੈ ਜਿੰਨੀ ਮੇਰੇ ਨਾਲ ਵਰਤੀ ਹੈ ਮੈਂ ਸਜ਼ਾ ਤੇ ਇਹ ਵੀ ਤੁਹਾਨੂੰ ਕਹਿਣਾ ਜੀ ਦੇ ਸਾਕ ਤੋਂ ਸਾਕ ਤੇ ਮੇਰੀ ਭੈਣ ਨੂੰ ਸਾਕ ਤੇ ਡੌੜੀ ਦਿਓ ਵੀ ਠੀਕ ਹੈ ਵੀ ਮੇਰੇ ਕੋਲੋਂ ਗੋਲੀ ਦਾ ਵੀ ਆਰਡਰ ਦਿਓ ਮੈਂ ਤੁਹਾਨੂੰ ਇਹ ਕਹਿਣਾ ਵੀ ਮੇਰੀ ਉਹ ਅਜ ਤੋ-ਬਾਦ ਭੈਣ ਨਹੀਂ ਠੀਕ ਹੈ ਜਿੰਨੇ ਮੇਰੇ ਬੱਚੇ ਆ ਮੰਨ ਲਓ ਵੀ ਦੋ ਬੇਰੇ ਬੱਚੇ ਆ ਕਿ ਉਹਨਾਂ ਨੂੰ ਮੈਂ ਪਾਲੂਗਾ ਪੂਰਾ ਸਾਥ ਦੇਊਗਾ ਮੈਂ ਇੰਨੇ ਵਿੱਚ ਜਨਤਾ 'ਚ ਕਹਿਣਾ ਜਿੰਨਾ ਵੀ ਮੇਰਾ ਹੋ ਸਕੇ ਮੈਂ ਉਹਨਾਂ ਹੀ ਕਰੂੰਗਾ ਠੀਕ ਹੈ ਹਾਂ ਮੇਰੀ ਭੈਣ ਨੇ ਤੇ ਆ 3 ਮਹੀਨਾ ਕੀਤਾ ਜੀ ਇਹ ਦੋ ਇਹਨਾਂ ਨੇ ਕਤਲ ਕੀਤਾ ਇਹਨਾਂ ਦਾ ਰਲ ਕੇ ਠੀਕ ਹੈ ਜੀ ਇਹ ਕਹਿੰਦੀ ਸੀ ਵੀ ਰੋਕਦੇ ਸੀਗੇ ਜੋ ਕਿ ਇਹ ਦੇ ਘਰ ਵਾਲੀ ਸੁਖਵੀਰ ਕੌਰ ਸੀ ਬਲਵੀਰ ਸਿੰਘ ਦੇ ਘਰ ਵਾਲੀ ਸੁਖਵੀਰ ਕੌਰ ਉਹ ਰੋਕਦਾ ਸੀ ਵੀ ਤੂੰ ਉੱਥੇ ਨਹੀਂ ਜਾਣਾ ਤਾਂ ਇਹਨਾਂ ਨੇ ਕੋਈ ਚੱਕਰ ਇਹੋ ਜਿਹਾ ਪਾਇਆ ਜੀ ਬਸ ਉਹਨੂੰ ਫੋਨ ਤੇ ਮਨ ਕੇ ਇਹ ਜੀ ਚਾਟ ਲਾਈ ਤੇ ਬਸ ਉਹ ਫੋਨ ਤੀ ਲੱਗੇ ਰਹਿੰਦਾ ਸੀ ਉਹਦੇ ਨਾਲ ਉਦੋਂ ਬਾਅਦ ਇਹਨਾਂ ਨੇ ਬਸ ਇਹ ਠੰਡ ਕਰਿਆ ਜੀ ਨਾਲ ਮਿਲ ਕੇ ਮੇਰਾ ਲਾ ਜੀ ਤਾਂ ਫੇਮ ਆ ਜੀ ਮੈਂ ਮਨਕ ਜੋ ਜੋ ਮੁੰਡਾ ਬਲਵੀਰ ਸਿੰਘ ਆ ਜੀ ਜਿਹਦੀ ਮਨਕੇ ਚੱਲ ਵੀ ਅੱਜ ਗਾਰ ਪਿੰਡ ਘਾਟ ਵਾਲੀ ਵਿੱਚ ਡੈੱਡ ਬੋਡੀ ਲੱਭੀ ਆ ਜੀ ਮੈਂ ਉਹਦਾ ਪਤੀ ਜੀ ਕੀ ਮਾਮਲਾ ਸੀ ਇੱਥੇ ਮਾਮਲਾ ਇਹ ਹੈ ਜੀ ਮਨਿਕ ਚੱਲੋ ਵੀ ਰੋਜ਼ ਦੀ ਤਰ੍ਹਾਂ ਜੀ ਉਹ ਕੰਮ ਤੋਂ ਕੰਮ ਤੇ ਜਾਦਾ 8 ਵਜੇ ਜਾਂਦਾ ਜੀ ਤੇ 9 ਵਜੇ ਕੰਮ ਤੇ ਬਣ ਕੇ ਚੱਲ ਉਹ ਤੇ ਲੱਗਿਆ ਪਿਆ ਸੀ ਜੀ 9 ਵਜੇ ਉਹਨੂੰ ਫੋਨ ਆਉਂਦਾ ਕੋਈ 9:00 9 ਦੇ ਕਰੀਬ ਪਹਿਲਾਂ ਤਾਂ ਉਹ ਜਵਾਬ ਦੇ ਦਿੰਦਾ ਜੀ ਵੀ ਮੈਂ ਨਹੀਂ ਆਉਂਦਾ ਫਿਰ ਦੋ ਤਿੰਨ ਫੋਨ ਆਉਂਦੇ ਜੀ ਫਿਰ ਉਹ ਕਹਿੰਦਾ ਵੀ ਚੱਲ ਮੈਂ ਆਉਣਾ ਕਿਹਨੇ ਬੁਲਾਇਆ ਫੋਨ ਕਿਹਨੇ ਕਰੇ ਫੋਨ ਇੱਥੋਂ ਜੀ ਪ੍ਰੀਤਗਾਟ ਵਾਲੀ ਦੀ ਫੋਨ ਕਰਿਆ ਜੀ ਵੀ ਤੂੰ ਆ ਤੇ ਉਹ ਇੱਥੇ ਆਇਆ ਜੀ ਤੇ ਉਦੋਂ ਬਾਅਦ ਸੀ ਕੋਈ ਲੋਕੇਸ਼ਨ ਕਢਾਈ ਜੀ ਲੋਕੇਸ਼ਨ ਤੋਂ ਪਤਾ ਲੱਗਾ ਵੀ ਲੋਕੇਸ਼ਨ ਇੱਥੇ ਆ ਕੇ ਖਤਮ ਹੁੰਦੀ ਹੈ ਜੀ ਸਾਨੂੰ ਸ਼ੱਕ ਹੋਇਆ ਵੀ ਇਹ ਗਾਟਲੀ ਦੇ ਵਿੱਚ ਹੀ ਹੈ ਉਦੋਂ ਬਾਅਦ ਅਸੀਂ ਨੰਬਰ ਡਿਟੇਲ ਕਢਾਈ ਹੈ ਜੀ ਨੰਬਰ ਡਿਟੇਲ ਕਢਾਉਣ ਤੋਂ ਬਾਅਦ ਵੀ ਉਹਨਾਂ ਦਾ ਨੰਬਰ ਹੀ ਸੀਗਾ ਜੀ ਜਿੰਨਾ ਤੇ ਸਾਨੂੰ ਸ਼ੱਕ ਸੀਗਾ ਉਹ ਸਾਰਾ ਨੰਬਰ ਜੀ 2.500 ਕਾਲ ਹੋਈ ਹੈ ਜੀ ਤੇ ਉਹ ਨੰਬਰ ਤੋਂ ਸਾਨੂੰ ਸ਼ੱਕ ਹੁੰਦਿਆ ਸੀ ਥਾਣੇ ਵਿੱਚ ਤਲਾਸ਼ ਕਰੀ ਹਾਂਜੀ ਉੱਥੇ ਅਸੀਂ ਮਨਿਕਾ ਲਿਖਵਾਇਆ ਫਰੈ ਕਰਵਾਈ ਜੀ ਤੇ ਉਹ ਨਾਲ ਹੀ ਡੀਟੇਲ ਬਣੇ ਦਾ ਕੰਮ ਕਰਦੀ ਹੈ ਜੀ ਠੀਕ ਹੈ ਜੀ ਇੱਥੇ ਉਹਦੇ ਸੰਬੰਧ ਵਿੱਚ ਆਉਂਦਾ ਜਾਂਦੇ ਰਹਿੰਦੇ ਸੀਗੇ ਉਹ ਹਮ ਉਹਨਾਂ ਦੇ ਨਾਲ ਵੱਲ ਦੋ ਤਿੰਨ ਸਾਲ ਦੇ ਸੰਬੰਧ ਸੀਗੇ ਜੀ ਹਮ ਵੀ ਇਹਨਾਂ ਕੋਲੇ ਆਉਂਦੇ ਸੀ ਚੇਰ ਫਣੇ ਦੇ ਚੱਕਰ ਵਿੱਚ ਹਮ ਤੇ ਹੁਣ ਮੰਨ ਕੇ ਚਲੋ ਜੀ ਇਹ ਬਾਡੀ ਬਰਾਂਧਤ ਹੋਈ ਹੈ ਜੀ ਇੱਥੋਂ ਇਹਨਾਂ ਤੋਂ ਕਰਵਾਈ ਹੈ ਜੀ ਕਿਨੇ ਮਾਰਿਆ ਕੀ ਗੱਲ ਵਾੜਾ ਮਾਰਿਆ ਪ੍ਰੀਤ ਨੇ ਜੀ ਜੋ ਗਾਟ ਵਾਲੀ ਹੈ ਜੀ ਕਿ ਚੇਲੀ ਸੀ ਜੋ ਦੱਸਣ ਦੇ ਮੁਤਾਬਿਕ ਮੰਨ ਕੇ ਚਲੋ ਜੀ ਸਾਨੂੰ ਦੱਸਿਆ ਹੈ ਵੀ ਜੋ ਉਸ ਨੇ ਬਰਾਂਧਤ ਕਰਵਾਈਆਂ ਚੀਜ਼ਾਂ ਇਹ ਉਹਨਾਂ ਤੋਂ ਪਤਾ ਲੱਗਦਾ ਵੀ ਇਹਨੇ ਪ੍ਰੀਤ ਨੇ ਇਹਦੇ ਸਿਰ ਵਿੱਚ ਪਹਿਲਾਂ ਪਾਵਾ ਮਾਰਿਆ ਜੀ ਫਿਰ ਦਾਹ ਮਾਰਿਆ ਜੀ ਉਦੋਂ ਬਾਅਦ ਉਨੇ ਮਾਰ ਕੇ ਜੀ ਆਪਦੇ ਮੰਨ ਕੇ ਚੱਲ ਗਏ ਜੋ ਦੇ ਫਾਦਰ ਸਾਹਿਬ ਆ ਜੀ ਉਹਨਾਂ ਨੂੰ ਦੱਸਿਆ ਵੀ ਆ ਕੰਮ ਹੋ ਗਿਆ ਜੀ ਉਸ ਤੋਂ ਬਾਅਦ ਉਹਨਾਂ ਨੇ ਟੂਆ ਪੱਟਿਆ ਜੀ ਇੱਥੇ ਉਸ ਤੋਂ ਬਾਅਦ ਇੱਥੇ ਦੱਬਿਆ ਜੀ ਉਸ ਤੋਂ ਬਾਅਦ ਬੋਡੀ ਹਮ ਮਿਲ ਸ ਗਈ ਪ੍ਰਸ਼ਾਸਨ ਨਾਲ ਆ ਕੇ ਜੀ ਬੋਡੀ ਬਰਾਦ ਗੀ ਗਈ ਸਾਡੀ ਮੰਗ ਕੀ ਆ ਕਿ ਕਿ ਸਾਡੀ ਮੰਗ ਇਹ ਆ ਜੀ ਸਾਨੂੰ ਇਨਸਾਫ ਚਾਹੀਦਾ ਜੀ ਉਹਨਾਂ ਨੂੰ ਘੜੀ ਤੋਂ ਘੜੀ ਸਜ਼ਾ ਹੋਣੀ ਚਾਹੀਦੀ ਸਾਨੂੰ ਇਹ ਕਿੰਨੇ ਬੱਚੇ ਸੀ ਇਹਦੇ ਦੋ ਬੱਚੇ ਸੀ ਜੀ ਇੱਕ ਦਾ ਨਾਮ ਬਲਵਿੰਦਰ ਸੀਗਾ ਜੀ ਇੱਕ ਦਾ ਨਾਮ ਅਸੀ ਸਰਬਨ ਸੀ ਹੂੰ ਫਿੱਡੇ ਗੱਡੇ ਬੱਚੇ ਉਹਦੇ ਬੱਚੇ ਜੀ ਇੱਕ ਤਾਂ ਹੈਗਾ ਜੀ 8-9 ਸਾਲ ਦਾ ਇੱਕ 10-11 ਸਾਲ ਦਾ ਕੀ ਅਰੰਜਸ ਕੀ ਮੰਨਦੇ ਆ ਤੁਸੀਂ ਕੀ ਮੰਨ ਅਰੰਜਸ ਜੀ ਇਹ ਚੇਲ ਬਣੇ ਦੇ ਚੱਕਰ ਵਿੱਚ ਹੀ ਇਹਨਾਂ ਨੇ ਕੋਈ ਬੜੀ ਚੜਾਈ ਆਈ ਅਰੰਜਸ ਭਾਈ ਜੀ ਅਭੀ ਯਾਨੀ ਕਿ ਭਾਈ ਜੀ ਕਿਨਾ ਟਟਾ ਬਲਾਸ ਜੀ ਕੜ ਪਿੰਡ ਚਲਵੰਡੀ ਸਾਹ ਜੀ ਕੀ ਮਾਮਲਾ ਸੀ ਇਹ ਇਹ ਮਾਮਲਾ ਆਇਆ ਸੀਗਾ ਜੀ ਇਹ ਕੰਮ ਤੇ ਸੀ ਕਚਹਿਰੀ 'ਚ ਕੀ ਨਾਇਕਾ ਬਲਵੀਰ ਜੀ ਨੋਟਾ ਕੀ ਲੱਗਦਾ ਮੇਰਾ ਭਰਾ ਜੀ ਤੇ ਦੋ ਵਾਰ ਜੀ ਇਹਨੇ ਦੋ ਕੋਣ ਆਇਆ ਜੀ ਇਹ ਦੂਜੇ ਫੌਂਟ ਇੱਥੇ ਆਈ ਇਹਨਾਂ ਕੋਲ ਹੀ ਇਹਨਾਂ ਕੋਲ ਇੱਥੇ ਇੱਕ ਰੀਤਗਾੜਾ ਵਾਲਾ ਰੀਤਗਾੜਾ ਦਾ ਇਹ ਤੇ ਇਸ ਦੋ ਵਾਰੀ ਇਹਨਾਂ ਨੇ ਪਤਨ ਕੀ ਕਰਿਆ ਕੀ ਨਹੀਂ ਕਰਿਆ ਜੀ ਹੂੰ ਬੋਲ ਜੀ ਬੋਲਾ ਮੇਰਾ ਨਾਮ ਰਜਿੰਦਰ ਭੱਟੀ ਆ ਜੀ ਤੇ ਮੈਂ ਪਰੌਣਾ ਹੀ ਇਹਨਾਂ ਦਾ ਹੂੰ ਤੇ ਇਹ ਯਾਨੀ ਕਿ ਚੇਲਪੁਰ ਦੇ ਕੰਮ ਦੇ ਵਿੱਚ ਇੱਥੇ ਪਹਿਲਾਂ ਆਉਂਦੀ ਰਹਿੰਦੀ ਸੀਗੀ ਤੇ ਬਲਵੀਰ ਸਿੰਘ ਇੱਕ ਬਹੁਤ ਮਿਹਨਤੀ ਬੰਦਾ ਸੀਗਾ ਤੇ ਇਹਨੂੰ ਰੋਕਦਾ ਸੀਗਾ ਇਸ ਕੰਮ ਤੋਂ ਜੀ ਤੇ ਰੋਕਦਾ ਸੀਗਾ ਉਹ ਰੋਕਦੀ ਨਹੀਂ ਸੀ ਇਸੇ ਰੰਜਜ ਦੇ ਵਿੱਚ ਪਤਾ ਨਹੀਂ ਇਹਨਾਂ ਨੇ ਉਸੇ ਚੱਕਰ ਦੇ ਵਿੱਚ ਇਹਦੀ ਬਲੀ ਦਿੱਤੀ ਆ ਜੀ ਵਾੜ ਟੋਕੇ ਜਾਂ ਨਾ ਪਿਆ ਨਾ ਪਹਿਲਾਂ ਉਹਦੀ ਬਲੀ ਦਿੱਤੀ ਆ ਬਾਅਦ ਦੇ ਵਿੱਚ ਇਹਨਾਂ ਪਿਆ ਜੀ ਤੇ ਇਹ ਸਾਡੀ ਮੰਗ ਆ ਪ੍ਰਸ਼ਾਸਨ ਨੂੰ ਵੀ ਯਾਨੀ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜਿੰਨੇ ਬੰਦੇ ਮੰਨ ਲਓ ਵੀ ਇਹਦੇ ਨਾਲ ਟੂ ਆਫ ਟਾਊਨ ਦੇ ਵਿੱਚ ਸੀ ਜਾਂ ਬਲੀ ਮਾਰਨ ਦੇ ਵਿੱਚ ਸੀ ਉਹ ਸਾਰੇ ਬੰਦਿਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਇਹ ਦੂੰਗਾ ਟੋਆ ਪੱਟਾ ਹੋ ਗਿਆ। ਇਹ ਟੋਆ ਪੰਜ ਫੋਟੋ ਗਈ ਘਟੂ ਘਟਾ। ਚਾਰ ਪੰਜ ਫੋਟੋ ਟੂਆ। ਦੂੰਗਾ ਉੱਤੇ ਇਹਦੇ ਕੰਡੇ ਝਾਫੇ ਲੱਕੜਾਂ ਬਹੁਤ ਬਾਲੇ ਬੂਨੇ ਰੱਖਿਓ ਜੀ। ਵੀ ਯਾਨੀ ਕਿ ਆਪ ਦੇ ਨਹੀਂ ਇਹਨਾਂ ਨੇ ਮੁੱਦਾ ਖਤਮ ਕਰਤਾ ਸੀ ਬਾਈ ਜੀ ਵੀ ਇਸ ਚੀਜ਼ ਦਾ ਕੋਈ ਵੀ ਸਰਾਖ ਨਹੀਂ ਨਿਕਲੂਗਾ। ਪਰ ਜੋ ਪ੍ਰਸ਼ਾਸਨਾ ਜੋ ਸਰਕਾਰ ਆ ਪੁਲਿਸਾ ਤੇ ਪੰਡ ਆ ਇਹਨੇ ਪੂਰਾ ਸਾਡਾ ਸਾਥ ਦਿੱਤਾ। ਯਾਨੀ ਕਿ ਸਾਡੇ ਨਾਲ ਲਕੀਰ ਨਾਲ ਕੁਛ ਨਾ ਕਢਾਈਆਂ ਤੇ ਪਤਾ ਲੱਗਿਆ ਹਾਂਜੀ ਇਹਦੇ ਘਰ ਵਾਲੀ ਦਾ ਵੀ ਹੱਥ ਵਿੱਚ ਸੀ ਪੂਰਾ ਹੱਥ ਹੈ ਜੀ ਇਹਦੇ ਘਰ ਵਾਲੀ ਦਾ ਪੂਰਾ ਪੂਰਾ ਹੱਥ ਸਾਰਾ ਹਾਥੀ ਉਹਦਾ ਜੀ ਵਿੱਚ ਨਾਲ ਚੇਲੀ ਦਾ ਤੇ ਉਹਦਾ ਹੂੰ ਪੂਰਾ ਹੱਥ ਨਹੀਂ ਰਾਂਝਾ ਜੀ ਮੰਨਦੇ ਰਾਂਝਾ ਤਾਂ ਇਹੀ ਹੈ ਜੀ ਬਸ ਉਹ ਰੋਗ ਦਾ ਸੀਗਾ ਉਹ ਇੱਕ ਰੱਬ ਨੂੰ ਮੰਨਣ ਵਾਲਾ ਬੰਦਾ ਸੀ ਗੁਰੂ ਘਰ ਜਾਣ ਵਾਲਾ ਇਹ ਚੇਲੇ ਜਵਟਿਆ ਮਗਰ ਜਾਂਦੀ ਸੀਗੀ ਆਹ ਹੀ ਇੱਕ ਰਾਂਝਾ ਸੀਗੀ ਦਰਦ ਨਾਲ ਕਤਲ ਹੋ ਜਾਏ ਕੀ ਮਾਮਲਾ ਹੈ ਇੱਕ ਜਿਹੜਾ ਹੈਗਾ ਕੱਲ ਮਿਤੀ ਜਿਹੜਾ 23 11 24 ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ ਜਿਹੜਾ ਪ੍ਰਲਾਦ ਸਿੰਘ ਨਾਂ ਦਾ ਹੈਗਾ ਉਹਨੇ ਇੱਕ ਬਿਆਨ ਐਸ ਐਚਓ ਤਲਵੰਡੀ ਬਾਸ ਦਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ 18 11 24 ਦਾ ਜਿਹੜਾ ਹੈਗਾ ਘਰੋਂ ਗਾਇਬ ਹੈ ਤੇ ਉਹ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਇਹਦੀ ਘਰ ਵਾਲੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲਕੋਚਪੋਕੇ ਮਾਰ ਦੇਣ ਦੀ ਨੀਅਤ ਦੇ ਨਾਲ ਲਕੋਚਪੋਕੇ ਰੱਖਿਆ ਹੋਇਆ ਜਿੱਤੇ ਕਾਰਵਾਈ ਕਰਦੇ ਹੋਏ ਐਸਐਚਓ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ 210/24 ਅੰਡਰ ਸੈਕਸ਼ਨ 140 140 1 3 5 ਬੀਐਨਐਸ ਪੀਐਸ ਤਲਵੰਡੀ ਜਿਹੜਾ ਹੈਗਾ ਦਰਜ ਰਿਸ਼ਟਰ ਕੀਤਾ ਸੀ ਜਿਹਦੇ ਤੇ ਫਿਰ ਇਹਨਾਂ ਨੇ ਅੱਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਜਿਹੜਾ ਹੈਗਾ ਸਹਾਰਾ ਲੈ ਕੇ ਜਿਹੜਾ ਹੈਗਾ ਟੈਕਨੀਕ ਦਾ ਤੇ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਸਰਸੀਸ ਵਗੈਰਾ ਲਗਾਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਸਬੰਧ ਇਹ ਪਤਾ ਕੀਤਾ ਜਿਹੜਾ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ ਵਾਈਫ ਆ ਪਲਵੀਰ ਸਿੰਘ ਮ੍ਰਿਤਕ ਤੇ ਇਹਦੀ ਇੱਕ ਜਿਹੜੀ ਹੈਗੀ ਹੈ ਇਹਦੀ ਵਾਈਫ ਦੀ ਸਹੇਲੀ ਹੈਗੀ ਹੈ ਐ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਇਹਨਾਂ ਨੇ ਆਪਸ ਵਿੱਚ ਹਮਸ਼ਵਰਾ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ son of ਭੰਗਾ ਸਿੰਘ ਵਾਸੀ ਨਰੰਗ ਜਿਹੜਾ ਇਹਦਾ ਪਤੀ ਲੱਗਦਾ ਗੁਰਪ੍ਰੀਤ ਕੌਰ ਦਾ ਤੇ ਲੀਲਾ ਸਿੰਘ son of ਤੇਜ ਸਿੰਘ ਵਾਸੀ ਗਾਟਵਾਲੀ ਇਹ ਇਹਦਾ ਪਿਤਾ ਲੱਗਦਾ ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤ ਕੌਰ ਦੀ ਵੀਰਪਾਲ ਕੌਰ ਹਰਵਿੰਦਰ ਸ ਆ ਵਾਈਫ ਆਫ ਹਰਵਿੰਦਰ ਸਿੰਘ ਰੈਜ਼ੀਡੈਂਟ ਆਫ ਗਾਟਵਾਲੀ ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ ਵਿੱਚ ਹਮਾਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਪੱਟ ਕੇ ਇਹਨੂੰ ਜਿਹੜਾ ਹੈਗਾ ਉਹ ਉੱਥੇ ਦਬਾਤਾ ਜਿਹਦੇ ਅਸੀਂ ਇਹਦੇ ਚ ਡੈੱਡ ਬੋਡੀ ਅੱਜ ਰਿਕਵਰ ਕੀਤੀ ਹੈ ਤੇ 103 ਬੀਐਨਐਸ ਦਾ ਇਹਦੇ ਚ ਵਾਦਾ ਕੀਤਾ ਹੈ ਇਹਦੇ ਵਿੱਚ ਦੋ ਦੋਸ਼ਨਾ ਜਿਹੜੀਆਂ ਹੈਗੀਆਂ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਨਰਵਾਸੀ ਨਰੰਗ ਹਾਲ ਗਾਟਵਾਲੀ ਤੇ ਇੱਕ ਇਹਦੀ ਮ੍ਰਿਤਕ ਦੀ ਘਰ ਵਾਲੀ ਸੁਖਵੀਰ ਕੌਰ ਇਹ ਦੋਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਹੈਗੀ ਆ ਉਹ ਪਾਲ ਜਾਰੀ ਹੈ। ਹਣ ਇਹ ਤੁਸੀਂ ਕਹੇ ਫੁੱਟ ਡੂੰਘਾ ਦੱਬਿਆ ਸੀ ਤੁਸੀਂ ਗੱਡਾ ਪ੍ਰਸ਼ਾਸਨ ਨੇ ਕਰਵਾਇਆ ਕਿੰਨਾ ਘੋੜਾ ਪੱਟਾ ਹੋਇਆ ਸੀਗਾ ਇਹ ਨੀਅਰ ਅਬਾਊਟ ਦੇਖੋ 6 ਤੋਂ 7 ਫੁੱਟ ਦੇ ਤੱਕ ਜਿਹੜਾ ਹੈਗਾ ਇਹ ਡੂੰਘਾ ਸੀਗਾ ਜਿਹੜਾ ਜਿਹਦੇ ਵਿੱਚ ਇਹਨਾਂ ਨੇ ਪੱਲੀ ਦੇ ਵਿੱਚ ਇੱਕ ਲੁਭੇਟ ਕੇ ਇਹਨੂੰ ਜਿਹੜਾ ਹੈਗਾ ਦੱਬਿਆ ਹੋਇਆ ਸੀਗਾ ਸਰ ਇਹ ਰਾਤ ਸਮੇ ਹੋਇਆ ਕੰਮ ਸੀ ਕਿਉਂਕਿ ਆ ਪਿੰਡ ਦੇ ਵਿਚਕਾਰ ਹੈ ਲੱਗਦਾ ਤੁਹਾਨੂੰ ਦਿਨੇ ਹੋਇਆ ਜਾਂ ਰਾਤ ਨੂੰ ਹੋਇਆ ਇਹ ਕੰਮ ਇਹਦੇ ਬਾਰੇ ਹੱਲੇ ਦੇਖੋ ਸਰਸਰੀ ਪਹਿਲੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਇਹਨੂੰ ਪੁੱਛਿਸ਼ ਕਰਾਂਗੇ ਕਿ ਕਿਸ ਟਾਈਮ ਕਿਸ ਤਰ੍ਹਾਂ ਇਹ ਜਿਹੜਾ ਹੈਗਾ ਕਿਸ ਟਾਈਮ ਅਮਲ ਵਿੱਚ ਲਿਆਂਦਾ ਜਿਹੜਾ ਹੈਗਾ ਮੋਢਲੀ ਪੁੱਛਗੇ ਜੀ ਦਰਾਨ ਕੀ ਮੰਨਿਆ ਇਹਨਾਂ ਨੇ ਜੀ ਤੁਸੀਂ ਮੋਢਲੀ ਪੁੱਛਗੇ ਜੀ ਦਰਾਨੇ ਇਹੀ ਮੰਨਿਆ ਹੈਗਾ ਵੀ ਇਹ ਜਿਹੜਾ ਮ੍ਰਿਤਕ ਹੈਗਾ ਬਲਬੀਰ ਸਿੰਘ ਇਹਨੂੰ ਇਹਨੇ ਗੁਰਪ੍ਰੀਤ ਕੌਰ ਨੇ ਦੱਸਿਆ ਹੈਗਾ ਵੀ ਇਹਨੂੰ ਇਹਨੇ ਬੰਦੇ ਸਿਰ ਘਰ ਬੁਲਾ ਲਿਆ ਘਰ ਬੁਲਾ ਕੇ ਤੇ ਇਹਦੇ ਸਿਰ ਵਿੱਚ ਪਹਿਲਾਂ ਘੋਟਣਾ ਮਾਰਿਆ ਇਹ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਜਦੋਂ ਇਹ ਡਿੱਗ ਪਿਆ ਮਹਿਸ਼ੂਸ ਹੋ ਗਿਆ ਤੇ ਇਹਨੂੰ ਜਿਹੜਾ ਹੈ ਦਾਤਰਾ ਨਾਲ ਵੱਟ ਕੇ ਤੇ ਆਪਣੀ ਜਿਹੜੀ ਹੈਗੀ ਆ ਇਹਦੀ ਘਰ ਵਾਲੀ ਸੁਖਵੀਰ ਕੌਰ ਹੈਗੀ ਆ ਉਹ ਵੀ ਇਹਦੀ ਪੂਰੀ ਇਸਲਾਹ ਦੇ ਵਿੱਚ ਰਜਮੰਦ ਸੀਗੀ ਤੇ ਉਹ ਵੀ ਇਹਨੂੰ ਕਹਿੰਦੀ ਸੀਗੀ ਵੀ ਇਹਨੂੰ ਆਪਾਂ ਜਿਹੜਾ ਹੈਗਾ ਮਕਾਣਾ ਹੈਗਾ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਘੱਟਾ ਦੱਬ ਕੇ ਜਿਹੜਾ ਹੈਗਾ ੱਟ ਕੇ ਉਹ ਦਬਾਤਾ ਰੰਜਸ ਕੀ ਸੀ ਸਰ ਰੰਜੀਤ ਨੇ ਇਹਦੇ ਵਿੱਚ ਜਿਹੜਾ ਹੈਗਾ ਕੁਝ ਜੋ ਮੁੱਢਲੀ ਤਫ਼ਤੀਸ਼ ਚ ਸਾਨੂੰ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੀ ਗੁਰਪ੍ਰਿੰਤ ਕੌਰ ਹੈਗੀ ਐ ਤੇ ਇੱਕ ਸੁਖਵੀਰ ਕੌਰ ਇਹਨਾਂ ਦਾ ਆਪਸ ਵਿੱਚ ਗਹਿਰਾ ਸਬੰਧ ਸੀਗਾ ਇਹ ਸੇਧੀਆਂ ਸੀਗੀਆਂ ਬਹੁਤ ਗੋੜੀਆਂ ਤੇ ਉਹਦੇ ਸਬੰਧ ਚ ਉਹ ਇਹਨੂੰ ਰੋਕਦਾ ਸੀਗਾ ਇਹਦੇ ਕੋਲ ਜਾਣ ਤੋਂ ਤੇ ਜਿਹਦੇ ਕਰਕੇ ਇਹਨਾਂ ਨੇ ਫਿਰ ਉਹਦੇ ਤੋਂ ਖਫਾ ਹੋ ਕੇ ਤੇ ਉਹਨਾਂ ਨੇ ਸਲਾਹ ਬਣਾਈ ਇਸਲਾ ਬਣਾ ਕੇ ਉਹਦਾ ਜਿਹੜਾ ਹੈਗਾ ਕਤਲ ਨੂੰ ਅੰਜਾਮ ਦੇਤਾ। ਇਹ ਜੇਲਪਣੇ ਦਾ ਕੰਮ ਕਰਦੀ ਜਿਹੜੀ ਆ ਗੁਰਪ੍ਰੀਤ ਹਾਂ ਇਹ ਪਤਾ ਲੱਗਿਆ ਵੀ ਇਹ ਕਾਰਪੋਰੇਟ ਕਾਰ ਜਿਹੜੀ ਹੈ ਪੁਛਾਂ ਪਛਾਂ ਦਾ ਕੰਮ ਕਰਦੀ ਹੈ ਪਿੰਡਗਾਠ ਵਾਲੀ ਵਿਖੇ। ਹੋਰ ਕੀ ਇਨਵੈਸਟੀਗੇਸ਼ਨ ਹੋ ਰਹੀ ਹੈ ਤੇ ਚੱਗ ਲਏ। ਇਹਦੇ ਵਿੱਚ ਅਗਲੀ ਜਿਹੜੀ ਹੈਗੀ ਇਹਨੂੰ ਬਾਕੀ ਵੀ ਪੁੱਛਗਿਛ ਕਰਾਂਗੇ ਤੇ ਇਹਦੇ ਵਿੱਚ ਜਿਹੜੇ ਬਾਕੀ ਕੋਈ ਹੋਰ ਜੇ ਕਿਸੇ ਦੀ ਵੀ ਸ਼ਮੂਲੀਅਤ ਕੋਈ ਪਾਈ ਜਾਂਦੀ ਹੈਗੀ ਆ ਉਹਨੂੰ ਵੀ ਸ਼ਕਤੀ ਨਾਲ ਜਿਹੜਾ ਹੈਗਾ ਟਰੇਸ ਕਰਕੇ ਤੇ ਸਲੱਖਾਂ ਦੇ ਵਿੱਚ ਜਿਹੜਾ ਹੈਗਾ ਵੇਜ